ਪ੍ਰਭਲੀਨ ਕੌਰ ਦਾ ਸੋਸ਼ਲ ਮੀਡੀਆ ਤੇ ਬਹੁਤ ਵੱਡਾ ਮੁੱਦਾ ਉੱਠਿਆ ਹੋਇਆ ਹੈ। ਕੋਈ ਕਹਿੰਦਾ ਤੂੰ ਆਪਣੇ ਭਰਾ ਦੇ ਨਾਲ ਗਲਤ ਆ ਤੇ ਕੋਈ ਪ੍ਰਭਲੀਨ ਕੌਰ ਨੂੰ ਕਹਿੰਦਾ ਤੂੰ ਥਾਈਲੈਂਡ ਜਾਨੀ ਆ, ਤੈਨੂੰ ਸਿੱਖੀ ਦਾ ਪ੍ਰਚਾਰ ਜਿਹੜਾ ਕਰਨਾ ਨਹੀਂ ਆਉਂਦਾ। ਕਦੇ ਗੁਰਦੁਆਰੇ ਦੇ ਵਿੱਚ ਫੋਟੋਆਂ ਨੂੰ ਲੈ ਕੇ ਜਿਹੜਾ ਮੁੱਦਾ ਉਹ ਭਖ ਜਾਂਦਾ ਤੇ ਕੋਈ ਕਹਿੰਦਾ ਵੀ ਇਹ ਸਿੱਖਾਂ ਨੂੰ ਇਦਾਂ ਬੋਲਦੀ ਆ, ਉਹਦਾ ਪਜਾਮਾ ਫਟਿਆ ਹੋਇਆ। ਤਾਂ ਦੋਸਤੋ, ਗੱਲ ਕਰਦੇ ਹਾਂ ਪ੍ਰਭਲੀਨ ਕੌਰ ਬਾਰੇ ਵੀ ਇਹ ਅਸਲ ਵਿੱਚ ਹੈ ਕੌਣ ਆ ਤੇ ਕਿਵੇਂ ਇਹਨਾਂ ਨੇ ਜਿਹੜਾ ਕੀਰਤਨ ਜਥਾ ਸ਼ੁਰੂ ਕੀਤਾ ਸੀ। ਤਾਂ ਪ੍ਰਭਲੀਨ ਕੌਰ ਦੇ ਬਾਰੇ ਗੱਲ ਕਰੀਏ ਤਾਂ ਦੋ ਹਜ਼ਾਰ ਦੇ ਵਿੱਚ ਜਿਹੜਾ ਇਹਨਾਂ ਦਾ ਜਨਮ ਹੋਇਆ ਸੀ। ਇਹਨਾਂ ਦੀ ਉਮਰ ਜਿਹੜੀ ਸਿਰਫ ਪੱਚੀ ਸਾਲ ਆ ਤੇ ਕਾਫੀ ਛੋਟੀ ਉਮਰ ਆ ਤੇ ਇਹਨਾਂ ਦੇ ਪਿਤਾ ਦਾ ਨਾਮ ਜਿਹੜਾ ਚਰਨਜੀਤ ਸਿੰਘ ਤੇ ਭਰਾ ਦਾ ਨਾਮ ਜਸਕਰਨ ਸਿੰਘ ਆ, ਜਿਨ੍ਹਾਂ ਦੇ ਨਾਲ ਤੁਸੀਂ ਹਮੇਸ਼ਾ ਇਹਨਾਂ ਨੂੰ ਬਲੌਗਾਂ ਦੇ ਵਿੱਚ ਵੇਖਦੇ ਰਹਿੰਦੇ ਹੋ। ਦੋ ਹਜ਼ਾਰ ਛੇ ਦੇ ਵਿੱਚ ਜਦੋਂ ਪ੍ਰਭਲੀਨ ਕੌਰ ਸਿਰਫ ਛੇ ਸਾਲ ਦੀ ਸੀ ਤਾਂ ਉਦੋਂ ਹੀ ਜਿਹੜਾ ਇਹਨਾਂ ਨੇ ਕੀਰਤਨ ਕਰਨਾ ਉਹ ਸ਼ੁਰੂ ਕਰ ਦਿੱਤਾ ਸੀ। ਇਹਨਾਂ ਦੀ ਮਾਤਾ ਨੇ ਕਿਹਾ ਸੀ ਕਿ ਤੂੰ ਜਿਹੜਾ ਕੀਰਤਨ ਕਰਿਆ ਕਰ। ਉਸ ਤੋਂ ਬਾਅਦ ਜਿਹੜਾ ਪ੍ਰਭਲੀਨ ਨੇ ਜਿਹੜਾ ਕੀਰਤਨ ਸ਼ੁਰੂ ਕਰ ਦਿੱਤਾ ਸੀ ਤੇ ਹੌਲੀ ਹੌਲੀ ਜਦੋਂ ਪ੍ਰਭਲੀਨ ਗਿਆਰਾਂ ਸਾਲ ਦੀ ਹੋਈ ਤਾਂ ਉਹਨਾਂ ਦੀ ਮਾਤਾ ਦਾ ਜਿਹੜਾ ਆਪਰੇਸ਼ਨ ਹੋਇਆ, ਉਹਨਾਂ ਨੂੰ ਜਿਹੜੀ ਬਹੁਤ ਹੀ ਭਿਆਨਕ ਬਿਮਾਰੀ ਸੀ, ਉਹਨਾਂ ਦੇ ਮਾਤਾ ਜਿਹੜੇ ਨਹੀਂ ਬਚ ਸਕੇ। ਤਾਂ ਪ੍ਰਭਲੀਨ ਕੌਰ ਨੇ ਫੈਸਲਾ ਕੀਤਾ ਵੀ ਅਸੀਂ ਕੀਰਤਨਾਂ ਦੇ ਵਿੱਚ ਜਾ ਜਾ ਕੇ ਜਿਹੜਾ ਰੱਬ ਦਾ ਨਾਮ ਧਿਆਉਂਦੇ ਆ, ਪਰ ਉਸ ਰੱਬ ਨੇ ਜਿਹੜੀ ਮੇਰੀ ਹੀ ਮਾਤਾ ਨੂੰ ਨਹੀਂ ਬਚਾਇਆ। ਫਿਰ ਪ੍ਰਭਲੀਨ ਖਾਲਸਾ ਨੇ ਸੋਚਿਆ ਕਿ ਹੁਣ ਮੈਂ ਜਿਹੜੇ ਕੀਰਤਨ ਆ ਉਹ ਬੰਦ ਕਰ ਦੇਵਾਂਗੀ। ਪਰ ਦੋਸਤੋ, ਜਦੋਂ ਹੀ ਪ੍ਰਭਲੀਨ ਨੂੰ ਇਹ ਗੱਲ ਪਤਾ ਲੱਗੀ ਕਿ ਉਹਨਾਂ ਦੀ ਮਾਤਾ ਨੇ ਜਿਹੜਾ ਮਰਦੇ ਸਮੇਂ ਇਹ ਕਿਹਾ ਸੀ ਉਹਨਾਂ ਦੇ ਪਿਤਾ ਨੂੰ ਕਿ ਪ੍ਰਭਲੀਨ ਜਿਹੜਾ ਕੀਰਤਨ ਕਰੀ ਜਾਵੇ, ਰੱਬ ਦਾ ਨਾਮ ਜਿਹੜਾ ਉਹ ਧਿਆਈ ਜਾਵੇ ਤੇ ਮੈਨੂੰ ਬਹੁਤ ਚੰਗਾ ਲੱਗਦਾ ਹੈਗਾ, ਮੈਂ ਰਹਾਂ ਨਾ ਰਹਾਂ ਪਰ ਫਿਰ ਵੀ ਜਿਹੜਾ ਪ੍ਰਭਲੀਨ ਕੌਰ ਖਾਲਸੇ ਦਾ ਕੀਰਤਨ ਹੈ, ਜਿਹੜਾ ਕੀਰਤਨ ਕਰਨਾ ਉਹ ਬੰਦ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਜਦੋਂ ਪ੍ਰਭਲੀਨ ਨੂੰ ਇਹ ਗੱਲ ਦਾ ਪਤਾ ਲੱਗਿਆ ਤਾਂ ਦੁਬਾਰੇ ਜਿਹੜੇ ਕੀਰਤਨ ਕਰਨੇ ਪ੍ਰਭਲੀਨ ਕੌਰ ਨੇ ਸ਼ੁਰੂ ਕਰ ਦਿੱਤੇ ਤੇ ਦੋਸਤੋ ਨਾਲ ਹੀ ਜਿਹੜਾ ਪ੍ਰਭਲੀਨ ਸੋਸ਼ਲ ਮੀਡੀਆ ਤੇ ਬਲੌਗ ਬਣਾਉਣ ਲੱਗੀ। ਤੁਸੀਂ ਵੇਖਿਆ ਵੀ ਪ੍ਰਭਲੀਨ ਕੌਰ ਜਿਹੜੇ ਬਹੁਤ ਜ਼ਿਆਦਾ ਬਲੌਗ ਬਣਾਉਂਦੀ ਆ, ਕਦੇ ਥਾਈਲੈਂਡ ਨੂੰ ਲੈ ਕੇ ਤੇ ਕਦੇ ਫਟੇ ਪਜਾਮੇ ਨੂੰ ਲੈ ਕੇ। ਉਹਨਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦੀਆਂ ਨੇ। ਇੱਕ ਪੂਲ ਦੀ ਵੀਡੀਓ ਵੀ ਜਿਹੜੀ ਪ੍ਰਭਲੀਨ ਦੀ ਵਾਇਰਲ ਹੋਈ ਸੀ, ਜਿਹਦੇ ਵਿੱਚ prabhleen kaur khalsa ਪੂਲ ਦੇ ਵਿੱਚ ਜਿਹੜੀ ਨਹਾ ਰਹੀ ਸੀ। ਉਸ ਪੂਲ ਵਾਲੀ ਵੀਡੀਓ ਤੇ ਲੋਕਾਂ ਨੇ ਜਿਹੜਾ ਕਾਫੀ ਇਤਰਾਜ਼ ਜਤਾਇਆ ਕਿ ਇੱਕ ਪਾਸੇ ਪਰਮਾਤਮਾ ਦਾ ਕੀਰਤਨ ਕਰਦੀ ਆ ਪਰ ਦੂਜੇ ਪਾਸੇ ਜਿਹੜਾ ਲੋਕਾਂ ਨੂੰ ਆਪਣਾ ਸਰੀਰ ਵਿਖਾਉਂਦੀ ਆ। ਪਰ ਪ੍ਰਭਲੀਨ ਨੂੰ ਜਿਹੜਾ ਕੋਈ ਵੀ ਫਰਕ ਨਹੀਂ ਪਿਆ ਤੇ ਉਹ ਆਪਣੇ ਕੀਰਤਨ ਵੀ ਜਾਰੀ ਰੱਖਦੀ ਰਹੀ ਤੇ ਨਾਲ ਹੀ ਜਿਹੜੇ ਆਪਣੇ ਬਲੌਗ ਵੀ ਜਾਰੀ ਰੱਖਦੀ ਰਹੀ। ਤੇ ਹੁਣ ਦੋਸਤੋ ਲਾਟੈਸਟ ਦੇ ਵਿੱਚ ਹੀ ਜਿਹੜਾ ਮੱਕੜ ਦੇ ਨਾਲ ਪ੍ਰਭਲੀਨ ਕੌਰ ਖਾਲਸਾ ਦਾ ਇੱਕ ਇੰਟਰਵਿਊ ਹੋ ਕੇ ਹਟਿਆ, ਉਸ ਦੇ ਵਿੱਚ ਕਾਫੀ ਜਿਹੜੇ ਦੁੱਖ ਪ੍ਰਭਲੀਨ ਨੇ ਆਪਣੇ ਬਿਆਨ ਕੀਤੇ ਨੇ ਤੇ ਉੱਥੇ ਜਿਹੜਾ ਕਾਫੀ ਮੁੱਦਾ ਉਸ ਇੰਟਰਵਿਊ ਤੋਂ ਬਾਅਦ ਜਿਹੜਾ ਭੜਕ ਵੀ ਉੱਠਿਆ ਹੈਗਾ। ਪ੍ਰਭਲੀਨ ਕੌਰ ਖਾਲਸਾ ਨੇ ਇੰਨਾ ਤੱਕ ਕਹਿ ਦਿੱਤਾ ਕਿ ਜਦੋਂ ਮੈਂ ਆਪਣੇ ਬ੍ਰਦਰ ਦੇ ਨਾਲ ਵਲੌਗ ਬਣਾਉਣੀ ਆ, ਤਾਂ ਲੋਕ ਕਹਿੰਦੇ ਨੇ ਵੀ ਇਹ ਇਹਦੇ ਨਾਲ ਹੀ ਜਿਹੜਾ ਗਲਤ ਆ, ਇਹਦੇ ਨਾਲ ਹੀ ਜਿਹੜਾ ਸੈੱਟ ਆ। ਤਾਂ ਬਹੁਤ ਕੁਝ ਲੋਕਾਂ ਵੱਲੋਂ ਮੈਨੂੰ ਕਮੈਂਟਾਂ ਦੇ ਵਿੱਚ ਸੁਣਨ ਨੂੰ ਮਿਲਦਾ ਤੇ ਮੈਂ ਦੱਸ ਵੀ ਨਹੀਂ ਸਕਦੀ। ਤੇ ਦੋਸਤੋ, ਇਹ ਗੱਲਾਂ ਕਰਦੀ ਜਿਹੜੀ ਪ੍ਰਭਲੀਨ ਆ, ਉਹ ਰੋਣ ਵੀ ਲੱਗ ਜਾਂਦੀ ਆ। ਤੁਸੀਂ ਉਸ ਵੀਡੀਓ ਦੇ ਵਿੱਚ ਵੇਖਿਆ ਹੋਣਾ, ਉਸ ਇੰਟਰਵਿਊ ਦੇ ਵਿੱਚ ਵੇਖਿਆ ਹੋਣਾ ਵੀ ਪ੍ਰਭਲੀਨ ਜਿਹੜੀ ਰੋਣ ਲੱਗ ਪੈਂਦੀ ਆ। ਉਸ ਇੰਟਰਵਿਊ ਦੇ ਵਿੱਚ ਮੱਕੜ ਨੇ ਵੀ ਕਾਫੀ ਸਵਾਲ ਜਿਹੜੇ ਪ੍ਰਭਲੀਨ ਨੂੰ ਕੀਤੇ ਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਗੁਰਦੁਆਰੇ ਦੇ ਵਿੱਚ ਫੋਟੋ ਨਹੀਂ ਖਿਚਾਉਣੀ ਚਾਹੀਦੀ ਤੇ ਦੂਜੇ ਪਾਸੇ ਤੁਸੀਂ ਆਪ ਹੀ ਜਿਹੜਾ ਲੋਕਾਂ ਦੇ ਨਾਲ ਫੋਟੋਆਂ ਖਿਚਾਉਂਦੇ ਹੋ। ਉਸ ਤੋਂ ਬਾਅਦ ਜਿਹੜਾ ਦੋਸਤੋ ਪ੍ਰਭਲੀਨ ਨੇ ਕਿਹਾ ਕਿ ਉੱਥੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਸੁੱਖ ਆਸਣ ਆ, ਉਸ ਟਾਈਮ ਬਿਰਾਜਮਾਨ ਨਹੀਂ ਸੀ, ਪਰ ਉਸ ਤੋਂ ਬਾਅਦ ਵੀ ਜਿਹੜੀਆਂ ਪ੍ਰਭਲੀਨ ਕੌਰ ਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਵਾਇਰਲ ਹੋ ਰਹੀਆਂ, ਜਿਹਦੇ ਵਿੱਚ ਉਹ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਹੀ ਲੋਕਾਂ ਦੇ ਨਾਲ ਫੋਟੋਆਂ ਖਿਚਾ ਰਹੀ ਆ। ਹੁਣ ਦੋਸਤੋ, ਦੁਬਾਰੇ ਇੱਕ ਵਾਰੀ ਫੇਰ ਜਿਹੜਾ ਪ੍ਰਭਲੀਨ ਨੇ ਕਹਿ ਦਿੱਤਾ ਕਿ ਉਹ ਹੁਣ ਕਦੇ ਵੀ ਜਿਹੜਾ ਕੀਰਤਨ ਨਹੀਂ ਕਰਨਗੇ, ਉਹ ਵੀਡੀਓ ਜਿਹੜੀ ਨਹੀਂ ਬਣਾਉਣਗੇ, ਕਿਉਂਕਿ ਲੋਕਾਂ ਦੇ ਵੱਲੋਂ ਜਿਹੜੀਆਂ ਉਸ ਦੀਆਂ ਐਡਿਟ ਕਰਕੇ ਗਲਤ ਵੀਡੀਓ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਨੇ। ਇੱਕ ਪੋਸਟ ਜਿਹੜੀ ਤੁਸੀਂ ਹੁਣੇ ਵੇਖੀ ਹੋਣੀ ਪ੍ਰਭਲੀਨ ਦੀ, ਜਿਹਦੇ ਵਿੱਚ ਪ੍ਰਭਲੀਨ ਨੇ ਕਿਹਾ ਹੈਗਾ ਕਿ ਇੱਕ ਪਾਸੇ ਮੇਰੀ ਫੋਟੋ ਹੈ ਤੇ ਦੂਜੇ ਪਾਸੇ ਇਹ ਕਿਸੇ ਹੋਰ ਦੀ ਫੋਟੋ ਹੈ, ਪਰ ਇਸ ਨੂੰ ਧੱਕੇ ਨਾਲ ਐਡਿਟ ਕਰਕੇ ਜਿਹੜਾ ਮੇਰੀ ਫੋਟੋ ਬਣਾ ਦਿੱਤਾ ਗਿਆ। ਤੇ ਲੋਕਾਂ ਵੱਲੋਂ ਹੋਰ ਵੀ ਗੰਦੀਆਂ ਮੰਦੀਆਂ ਕਾਫੀ ਵੀਡੀਓ ਪ੍ਰਭਲੀਨ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਜਾ ਰਹੀਆਂ ਨੇ। ਹੁਣ ਲੋਕਾਂ ਵੱਲੋਂ ਵਾਰ-ਵਾਰ ਇਹ ਵੀਡੀਓ ਪਾਈਆਂ ਜਾ ਰਹੀਆਂ ਨੇ ਕਿ ਇਹ ਜਿਹੜੀ ਜਨਾਨੀ ਆ ਜਾਂ ਇਹ ਕੀਰਤਨ ਕਰਨ ਵਾਲੀ ਜੋ ਭੈਣ ਹੈ, ਇਹ ਬਹੁਤ ਜ਼ਿਆਦਾ ਗਲਤ ਆ, ਇਹਦਾ ਕੀਰਤਨ ਕਰਨ ਦਾ ਤਰੀਕਾ ਜਿਹੜਾ ਸਹੀ ਨਹੀਂ। ਕਦੇ ਫਟੇ ਪਜਾਮੇ ਦੀ ਗੱਲ ਕਰਦੀ ਆ, ਕਦੇ ਥਾਈਲੈਂਡ ਦੀ ਗੱਲ ਕਰਦੀ ਆ ਤੇ ਕਦੇ ਕੁਛ ਨਾ ਕੁਛ ਇਹ ਆਪਣੇ ਬਲੌਗਾਂ ਦੇ ਵਿੱਚ ਕਹਿੰਦੀ ਰਹਿੰਦੀ ਆ, ਜਿਹਦੇ ਕਰਕੇ ਸਿੱਖੀ ਪ੍ਰਚਾਰ ਦਾ ਕੋਈ ਵੀ ਉਸ ਦੇ ਨਾਲ ਲੈਣਾ ਦੇਣਾ ਨਹੀਂ ਹੁੰਦਾ, ਪਰ ਇਹ ਆਪਣੇ ਵਿਊਜ਼ ਲੈਣ ਦੀ ਖਾਤਰ ਇਹ ਸਾਰੇ ਢੰਗ ਅਪਣਾ ਰਹੀ ਆ। ਤਾਂ ਦੋਸਤੋ, ਪ੍ਰਭਲੀਨ ਨੇ ਫਿਲਹਾਲ ਦੇ ਵਿੱਚ ਇਹ ਐਲਾਨ ਕਰਤਾ ਵੀ ਉਹ ਹੁਣ ਵੀ ਜਿਹੜੇ ਕਦੇ ਉਹ ਕੀਰਤਨ ਨਹੀਂ ਕਰਨਗੇ, ਕਿਉਂਕਿ ਲੋਕਾਂ ਵੱਲੋਂ ਮੇਰੀਆਂ ਗਲਤ ਮਲਤ ਵੀਡੀਓ ਜਿਹੜੇ ਉਹ ਵਾਇਰਲ ਕੀਤੀਆਂ ਜਾ ਰਹੀਆਂ ਨੇ। ਤਾਂ ਦੋਸਤੋ, ਤੁਹਾਡਾ ਕਹਿਣਾ ਕੀ ਆ? ਵੈਸੇ ਤਾਂ ਪ੍ਰਭਲੀਨ ਦੀ ਜਿਹੜੀ ਉਮਰ ਆ ਉਹ ਬਹੁਤ ਛੋਟੀ ਆ ਤੇ ਬਹੁਤ ਸਾਰੇ ਲੋਕ ਜਿਹੜੇ ਪ੍ਰਭਲੀਨ ਦੀ ਸਪੋਰਟ ਵੀ ਕਰ ਰਹੇ ਨੇ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਵੀ ਪ੍ਰਭਲੀਨ ਸਹੀ ਆ ਜਾਂ ਗਲਤ ਆ।